अधिनायक जय हे भारत भाग्य विधाता, पंजाब सिंध गुजरात मराठा, द्रविड़ उत्कल बंग, विंध्य हिमाचल यमुना गंगा, उज्ज्वल जलधि तरंग। सपना में जागे, तब आशीष मांगे, गाए तब जय गाथा। जन गण मन अधिनायक जय हे भारत भाग्य विधाता। जय हे, जय हे, जय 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 हे। भारत माता की, भारत माता की, भारत माता की जय। हिंद, जय हिंद, जय हिंद।
माता की, भारत माता की, भारत माता की।
जय हिंद, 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 जय हिंद।
जय हिंद,
भारत माता की, भारत ਮਾਤਾ ਕੀ।
ਅੱਜ ਅਸੀਂ ਰਾਜਪੂਤ ਸਭਾ 'ਚ ਆਪਣਾ ਸਾਰਾ ਭਾਈਚਾਰਾ ਇੱਥੇ ਰਿਪਬਲਿਕ ਡੇ ਵਾਸਤੇ ਇਕੱਠਾ ਹੋਇਆ। ਇਹ 26 ਜਨਵਰੀ 1950 'ਚ ਸਾਡਾ ਸੰਵਿਧਾਨ ਬਣਿਆ ਸੀ, ਜਿਹੜਾ ਲਾਗੂ ਹੋਇਆ ਸੀ। ਉਹ ਸੰਵਿਧਾਨ ਨੂੰ ਅਸੀਂ ਇੱਕ ਨਮਨ ਕਰਦੇ ਹਾਂ ਵੀ ਉਹ ਸੰਵਿਧਾਨ ਨੇ ਸਾਨੂੰ ਜਿੰਨੀਆਂ ਵੀ ਸਾਡੀ ਆਜ਼ਾਦੀ ਹੈ, ਜਿੰਨੀ ਵੀ ਉਹ ਸੰਵਿਧਾਨ ਦੇ ਥਰੂ ਲਿਖੀ ਗਈ, ਛੋਟੇ ਤਬਕੇ, ਵੱਡੇ ਤਬਕੇ, ਉਹਦੇ ਸਾਰਿਆਂ ਨੂੰ ਹਰ ਤਰ੍ਹਾਂ ਦੀ, ਹਰ ਕਿਸਮ ਦੀ ਆਜ਼ਾਦੀ ਸਾਡੇ ਸੰਵਿਧਾਨ ਨੇ ਸਾਨੂੰ ਦਿੱਤੀ। ਔਰ ਅਸੀਂ ਅੱਜ ਇੱਥੇ ਉਹ ਆਪਣਾ ਦਿਵਸ ਮਨਾ ਰਹੇ ਹਾਂ ਸੰਵਿਧਾਨ ਦਾ, ਜਿਹੜਾ ਕਿ ਸਾਨੂੰ ਇੱਥੇ ਤੱਕ ਲਿਆਂਦਾ ਹੈ। ਔਰ ਸਾਰਾ ਹਿੰਦੁਸਤਾਨ ਉਸ ਸੰਵਿਧਾਨ ਦੇ ਅੰਦਰ ਚੱਲਦਾ ਹੈ। ਔਰ ਅੱਜ ਅਸੀਂ 26 ਜਨਵਰੀ ਮਨਾ ਕੇ ਆਪਣੇ ਸਾਰੇ ਭਾਈਚਾਰੇ ਨੂੰ, ਦੇਸ਼ ਨੂੰ, ਸਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਵੀ ਜਿਹੜਾ ਅਸੀਂ ਇੱਥੇ ਤੱਕ ਉਹ ਸੰਵਿਧਾਨ ਨੇ ਸਾਨੂੰ ਲਿਆਂਦਾ, ਸੰਵਿਧਾਨ ਨੇ ਸਾਨੂੰ ਤਾਕਤ ਦਿੱਤੀ ਇੱਥੇ ਤੱਕ ਪਹੁੰਚਣ ਦੀ। ਅਸੀਂ ਅੱਜ ਉਹਨਾਂ ਦਾ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਵੀ ਬਹੁਤ ਜ਼ਿਆਦਾ ਕੁਰਬਾਨੀਆਂ ਦਿੱਤੀਆਂ ਔਰ ਇਹ ਸਾਨੂੰ ਆਜ਼ਾਦੀ ਦਵਾਈ। 1947 ਤੋਂ ਸਾਨੂੰ ਆਜ਼ਾਦੀ ਮਿਲੀ, ਫਿਰ ਸਾਡਾ ਸੰਵਿਧਾਨ ਬਣਿਆ, ਸਾਡੇ ਰਾਸ਼ਟਰਪਤੀ ਬਣੇ ਉਦੋਂ, ਔਰ ਅਸੀਂ ਅੱਜ ਉਹਨਾਂ ਦੀ ਛਤਰ ਛਾਇਆ ਥੱਲੇ ਔਰ ਇਸ ਤਿਰੰਗੇ ਥੱਲੇ ਆਪਣੀ ਆਜ਼ਾਦੀ ਦਾ ਨਿੱਘ ਮਾਣਦੇ ਹੋਏ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਭਾਈਚਾਰੇ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਵਾਲਿਆਂ ਦਾ।
ਅੱਜ ਜਿਹੜਾ ਰਾਜਪੂਤ ਸਭਾ ਦੇ ਵਿੱਚ ਜੋ ਸਾਡਾ 76ਵਾਂ ਗਣਤੰਤਰ ਦਿਵਸ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਸਾਡੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਸਰਦਾਰ ਕੁਲਵੰਤ ਸਿੰਘ ਜੀ ਚੌਹਾਨ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਇਸ ਦੇ ਨਾਲ ਨਾਲ ਸਾਡੇ ਜੋ ਇਸ ਵਾਰ ਜੋ ਕਾਰਪੋਰੇਸ਼ਨ ਦੀ ਇਲੈਕਸ਼ਨਾਂ ਹੋਈਆਂ ਨੇ, ਜੋ ਸਾਡੇ ਕਮਿਊਨਿਟੀ ਨਾਲ ਬਿਲੋਂਗ ਕਰਦੇ ਨੇ ਕੌਂਸਲਰ ਸਾਹਿਬ, ਅੱਜ ਉਹਨਾਂ ਦਾ ਵੀ ਸਨਮਾਨ ਇੱਥੇ ਕੀਤਾ ਜਾਏਗਾ। ਇਲਾਕੇ ਦੇ ਸਾਡੇ ਕੌਂਸਲਰ ਸਾਹਿਬ, ਡੀਕੋ ਸਾਹਿਬ ਵੀ ਪਹੁੰਚੇ ਨੇ, ਧੁੰਨਾ ਸਾਹਿਬ, ਸ਼ੀਰਾ ਜੀ, ਇਹ ਸਾਰੇ ਜਣੇ ਇੱਥੇ ਪਹੁੰਚੇ ਨੇ। ਮੈਂ ਆਪਣੇ ਵੱਲੋਂ ਔਰ ਆਪਣੀ ਸਮੁੱਚੀ ਰਾਜਪੂਤ ਜ਼ਿਲ੍ਹਾ ਦੀ ਟੀਮ ਵੱਲੋਂ ਸਾਰਿਆਂ ਨੂੰ ਇੱਥੇ ਪਹਿਲਾਂ ਜੀ ਆਇਆਂ ਆਖਦਾ ਔਰ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਸੰਸਥਾ ਵੱਲੋਂ ਕਿੱਦਾਂ ਦੇ ਕੰਮ ਕੀਤੇ ਜਾ ਰਹੇ ਆ?
ਸੰਸਥਾਵਾਂ ਵੱਲੋਂ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਸਾਡੇ ਵੱਲੋਂ, ਜਿਵੇਂ ਕਿ ਐਨਵਾਇਰਮੈਂਟ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਪਲਾਂਟੇਸ਼ਨ ਕੀਤੀ ਜਾਂਦੀ ਹੈ ਹਰ ਵਾਰ, ਜਿੱਥੇ ਜਿੱਥੇ ਕਿਤੇ ਸਾਨੂੰ ਜ਼ਰੂਰਤ ਲੱਗਦੀ ਹੈ ਕੋਈ ਪਲਾਂਟਸ ਲਾਉਣ ਦੀ ਜਾਂ ਕੋਈ ਹੋਰ ਵੈਸੇ ਵੀ ਸਾਡੇ ਕਮਿਊਨਿਟੀ ਦਾ ਕਿਸੇ ਨੂੰ ਕੋਈ ਕਿਸੇ ਕਿਸਮ ਦੀ ਕੋਈ ਜ਼ਰੂਰਤ ਹੈ, ਤਾਂ ਸਰਦਾਰ ਕੁਲਵੰਤ ਸਿੰਘ ਜੀ ਵੱਲੋਂ ਹਦਾਇਤ ਹੈ ਕਿ ਉਹਨਾਂ ਦਾ ਹਮੇਸ਼ਾ ਸਾਥ ਦਿਓ, ਭਾਵੇਂ ਉਹ ਫਾਈਨੈਂਸ਼ੀਅਲੀ ਹੈ ਜਾਂ ਉਂਝ ਵੀ ਕੋਈ ਉਹਨਾਂ ਨੂੰ ਲੋੜ ਹੈ ਕਿਸੇ ਕਿਸਮ ਦੀ, ਅਸੀਂ ਉਹਨਾਂ ਦਾ ਪੂਰਾ ਸਾਥ ਦਿੰਦੇ ਹਾਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਜਗਦੇਵ ਸਿੰਘ ਧੁੰਨਾ, ਨਾਲ ਮੇਰੇ ਧਰਮ ਪਤਨੀ ਪ੍ਰਭਪ੍ਰੀਤ ਕੌਰ ਧੁੰਨਾ, ਕੌਂਸਲਰ ਵਾਰਡ ਨੰਬਰ 35 ਤੋਂ। ਅੱਜ ਅਸੀਂ ਪਹੁੰਚੇ ਹਾਂ ਰਾਜਪੂਤ ਸਭਾ 'ਚ। ਰਾਜਪੂਤ ਸਭਾ ਵੱਲੋਂ ਜੋ ਅੱਜ 26 ਜਨਵਰੀ ਗਣਤੰਤਰਤਾ ਦਿਵਸ ਦੇ ਜੋ ਮਨਾਉਣ ਦਾ ਪ੍ਰੋਗਰਾਮ ਰੱਖਿਆ ਗਿਆ, ਬਹੁਤ ਵਧੀਆ ਉਪਰਾਲਾ ਹੈ ਅਤੇ ਮੈਂ ਦੇਸ਼ ਵਾਸੀਆਂ ਨੂੰ ਅੱਜ ਇਸ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਦੇਸ਼ ਵਾਸੀਆਂ ਨੂੰ ਇੱਕ ਅਪੀਲ ਕਰਦਾ ਕਿ ਆਜ਼ਾਦੀ ਬਹੁਤ ਸਾਨੂੰ ਔਖੀ ਮਿਲੀ ਆ। ਸੇਵਾ ਦੇਸ਼ ਦੀ ਜਿਹੜੀ ਹੈ ਬਹੁਤ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਸਾਡੇ ਜੋ ਨੌਜਵਾਨ ਵੀਰਾਂ ਨੇ, ਭਗਤ ਸਿੰਘ ਜੀ, ਰਾਜਗੁਰੂ ਜੀ ਨੇ, ਸੁਖਦੇਵ ਜੀ ਨੇ ਜੋ ਆਪਣੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ, ਜੇ ਉਹ ਆਪਣਾ ਪਰਿਵਾਰ ਦੇਖਦੇ ਤਾਂ ਅੱਜ ਅਸੀਂ ਆਜ਼ਾਦੀ ਦਾ ਇਹ ਸੁੱਖ ਨਾ ਮਾਣਦੇ। ਉਹਨਾਂ ਦੀ ਬਦੌਲਤ ਆਪਾਂ ਨੂੰ ਆਜ਼ਾਦੀ ਮਿਲੀ ਹੈ ਅਤੇ ਅੱਜ ਦੇ ਦਿਨ 26 ਜਨਵਰੀ ਨੂੰ ਜੋ ਸਾਡੇ ਦੇਸ਼ ਦਾ ਸੰਵਿਧਾਨ ਪਾਸ ਹੋਇਆ ਸੀ, ਇੱਕ ਕਾਨੂੰਨ ਲਾਗੂ ਹੋਇਆ ਸੀ, ਉਸ ਕਰਕੇ ਆਜ਼ਾਦੀ ਦੇ ਵਿੱਚ ਅਸੀਂ ਉਹਨਾਂ ਦੇ ਕਾਨੂੰਨ ਨੂੰ ਪਾਲਣਾ ਕਰਦੇ ਹੋਏ, ਜੋ ਕਿ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਅੱਜ ਦੇ ਦਿਨ ਜੋ ਕਾਨੂੰਨ ਆ, ਇੱਕ ਅੱਛੇ ਨਾਗਰਿਕ ਲਈ, ਇੱਕ ਅੱਛੀ ਸੁਵਿਧਾ ਲਈ ਇਹ ਕਾਨੂੰਨ ਬਣਾਏ ਗਏ ਨੇ ਅਤੇ ਆਪਾਂ ਉਹ ਕਾਨੂੰਨ ਦੇ ਆਧਾਰ 'ਤੇ ਚੱਲੀਏ। ਅਤੇ ਅੱਜ ਜੋ ਰਾਜਪੂਤ ਸਭਾ ਦੇ ਮੈਨੂੰ ਵੀ ਮਾਣ ਹੈ, ਕਿਉਂਕਿ ਮੈਂ ਵੀ ਰਾਜਪੂਤ ਸਭਾ ਦਾ ਇੱਕ ਪੁਰਾਣਾ ਮੈਂਬਰ ਹਾਂ ਅਤੇ ਜੋ ਮੇਰੀ ਜਿੱਤ ਹੋਈ ਹੈ ਧਰਮ ਪਤਨੀ ਪ੍ਰਭਪ੍ਰੀਤ ਕੌਰ ਧੁੰਨਾ ਦੀ, ਰਾਜਪੂਤ ਸਭਾ ਦਾ ਬਹੁਤ ਸਹਿਯੋਗ ਰਿਹਾ। ਉਹਨਾਂ ਨੇ ਜਾ ਕੇ ਮੇਰੇ ਇਲਾਕੇ ਦੇ ਵਿੱਚ ਪ੍ਰਧਾਨ ਸਾਹਿਬ ਪਰਮਦੀਪ ਸਿੰਘ ਜੋੜਾ ਜੀ ਅਤੇ ਸਰਦਾਰ ਕੁਲਵੰਤ ਸਿੰਘ ਚੌਹਾਨ ਜੀ ਨੇ ਜੋ ਡੋਰ ਟੂ ਡੋਰ ਮੇਰਾ ਸਹਿਯੋਗ ਦਿੱਤਾ ਅਤੇ ਮੈਂ ਇਹਨਾਂ ਦਾ ਦਿਲ ਦੀ ਗਹਿਰਾਈਆਂ 'ਚ ਪੂਰੀ ਰਾਜਪੂਤ ਸਭਾ ਦਾ ਮੈਂਬਰਾਂ ਦਾ ਧੰਨਵਾਦ।